ਦੀ ਕਮੇਟੀ ਦੀ ਇੱਥੇ ਮੀਟਿੰਗ ਸੀ ਜਿਹੜੀ ਪਿਛਲੇ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਨਾਲ ਪੰਜ ਬੰਦਿਆਂ ਦੀ ਜ਼ਿੰਮੇਵਾਰੀ ਲਈ ਸੀ ਸਾਡਾ ਜਿਲ੍ਹਾ ਜਿਹੜਾ ਗੁਰਦਾਸਪੁਰ ਹੈ ਉਹ ਵੀ ਜੀ ਸੁਖਵਿੰਦ ਕੌਰ ਹੋਣਾਂ ਦੇ ਇਹਨਾਂ ਦੀ ਡਿਊਟੀ ਇੱਥੇ ਲੱਗੀ ਸੀ ਜੀ ਸੁਖਵਿੰਦ ਕੌਰ ਉਹਨੀਆਂ ਕਿੱਥੇ ਆਇਆ ਜਿਹੜੀ ਸਾਡੇ ਜਿਲ੍ਹੇ ਦੀ ਸਾਰੀ ਭਤੀ ਸੀਗੀ ਅੱਜ ਤਿੰਨਾਂ ਜਿਲ੍ਹਿਆਂ ਦੇ ਅਸੀਂ ਜਿਨ੍ਹਾਂ ਦੇ ਵੀ ਤਿੰਨਾਂ ਹਲਕਿਆਂ ਦੇ ਜਿਨ੍ਹਾਂ ਵਾਸਤੇ ਵੀ ਡੈਲੀਗੇਟ ਬਣਾਏ ਆ ਤੇ ਜਿਹੜੇ ਜਨ ਹਾਊਸ ਦੇ ਗੱਲ ਕਰ ਚੁੱਕੀ ਬਣਾਇਆ ਨਾ ਉਹਨਾਂ ਦੀ ਮੌਜੂਦਗੀ ਵਿੱਚ ਅਸੀਂ ਜਿੰਨੀ ਜਿੰਨੀ ਕਿਸੇ ਦੀ ਭਰਤੀ ਸੀ ਭਰਤੀ ਦੇ ਹਿਸਾਬ ਦੇ ਨਾਲ ਅਸੀਂ ਹਰ ਇੱਕ ਨੂੰ ਨਾਮਜ਼ਦੀ ਦਿੱਤੀ ਆ ਕਿਸੇ ਦੇ ਨਾਲ ਕੋਈ ਫੇਵਰ ਨਹੀਂ ਕਿਸੇ ਨੂੰ ਕੀਤੀ ਕਿਸੇ ਦੀ ਵਿਰੋਧਤਾ ਨਹੀਂ ਕੀਤੀ ਜਿਹੜੇ ਬੰਦੇ ਕੰਮ ਕਰਨ ਵਾਲੇ ਆ ਉਹਨਾਂ ਸਾਰਿਆਂ ਨੂੰ ਅਸੀਂ ਨਾ ਰੱਖਿਆ ਤਾਂ ਗਾਂ ਵੀ ਨਾ ਰੱਖਿਆ ਉਹ ਬੜਾ ਲੋਕਾਂ ਦਾ ਸ਼ਾਹ ਸੀਗਾ ਇਹ ਦੇਖਿਆ ਸਾਰਾ ਜਿਹੜਾ ਹਾਲ ਆ ਸਾਰਾ ਭਰਿਆ ਹੋਇਆ ਸੀ ਇੱਥੇ ਅਸੀਂ ਤਿੰਨ ਹਲਕਿਆਂ ਦੇ ਬੰਦੇ ਆਏ ਸੀ ਗੁਰਦਾਸਪੁਰ ਦੇ ਦਿਨਨਗਰ ਦੇ ਤੇ ਡੇਰਾ ਬਾਬਾ ਨਾਨਕ ਦੇ ਪੱਲ ਨੂੰ ਬਿਠਾ ਰਹੇ ਆ ਸਾਡਾ ਜਿਹਦੇ ਵਿੱਚ ਬਟਾਲਾ ਹਲਕਾ ਫਤਿਹਗੜ ਚੂੜੀਆਂ ਹਲਕਾ ਸਿਰੇਰ ਗੰਗਰ ਹਲਕਾ ਤੇ ਕਾਦੀ ਹਲਕਾ ਚੌ ਹਲਕਿਆਂ ਦੀ ਕਰਨ ਉੱਥੇ ਆ ਉੱਥੇ ਵੀ ਇਸੇ ਤਰ੍ਹਾਂ ਦਾ ਕੱਠਣਾ ਜੋ ਕਿ ਸਾਡੀ ਪੱਤੀ ਜਿਹੜੀ ਆ ਜੈਨੂਨ ਅਸੀਂ ਆਧਾਰ ਕਾਰਡ ਦਾ ਨੰਬਰ ਲਾ ਕੇ ਕੀਤੀ ਆ ਜੇ ਆਧਾਰ ਕਾਰਡ ਦਾ ਨਹੀਂ ਲੱਗਾ ਕਿਸੇ ਕੋਲ ਤੋਂ ਉਹਦੇ ਨਾਲ ਆਪਣਾ ਮੋਟਰ ਜਿਹੜਾ ਕਾਰਡ ਆ ਉਹ ਲਾਇਆ ਨਾਲ ਨਾ ਨੰ ਮੋਬਾਈਲ ਨੰਬਰ ਦਿੱਤਾ ਔਰ ਬੜੇ ਉਤਸ਼ਾਹ ਦੇ ਨਾਲ ਲੋਕਾਂ ਨੇ ਅਕਾਲ ਤਖਨ ਨੂੰ ਸੀਸ ਨਵਾ ਕੇ ਲੋਕਾਂ ਨੇ ਪਕਵੀਆਂ ਲਈਆਂ ਮੱਥੇ ਨੂੰ ਲਾ ਲਾ ਕੇ ਫਿਰ ਲੋਕਾਂ ਨੇ ਭਗਤੀ ਕੀਤੀ ਉਤਸ਼ਾਹ ਦੇ ਨਾਲ ਸੋ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਦੇ ਵਿੱਚ ਬਹੁਤ ਵੱਡਾ ਪਰਵਰਤਨ ਦੇਖੋਗੇ ਤੁਸੀਂ ਔਰ ਪ੍ਰਧਾਨ ਦੀ ਚੋਣ ਸਾਡੀ ਜਨਨਿਮਸਲੀ ਹੋਊਗੀ ਬਹੁਤ ਨਿਰਮਲ ਆ ਕੇ ਸਰ ਚੱਲਣਗੇ ਤੇ ਪੰਜਾਬ ਨੂੰ ਇੱਕ ਵਧੀਆ ਸੀ ਬਦਲ ਦੇਣਗੇ ਅੱਜ ਇੱਕ ਤਿੰਨ ਹਲਕਿਆਂ ਦੀ ਜਿਹੜੀ ਅਸੀਂ ਡੈਲੀਗੇਟਸ ਭੁਲਾਈ ਸੀਗੇ ਜਿਨ੍ਹਾਂ ਨੇ ਸ੍ਰੀ ਕਾਲਤਖਬ ਸਾਹਿਬ ਦੇ ਹੁਕਮਾਨ ਸਾਧ ਤੇ ਸ਼ੋਮਨੇ ਕਾਲਦਲ ਤੇ ਵਿਧੀ ਵਿਧਾਨ ਅਨੁਸਾਰ ਜਿਹੜੀ ਆਰਗੈਨਿਕ ਪੱਤੀ ਕਰਕੇ ਸਾਡੇ ਤੱਕ ਪਹੁੰਚਾਈਆਂ ਸੀਗੀਆਂ ਉਹ ਸਾਰੇ ਅਸੀਂ ਡੈਲੀਗੇਟ ਤਿੰਨ ਹਲਕਿਆਂ ਦੇ ਡੇਰਾ ਬਾਬਾ ਨਾਨਕ ਤੇ ਗੁਰਦਾਸਪੁਰ ਤੇ ਇੱਕ ਦਿਨਾਂਗਰ ਦੇ ਤਿੰਨ ਹਲਕਿਆਂ ਦੇ ਇਫੈਕਟਸ ਡੈਲੀਗੇਟ ਭੁਲਾਈ ਸੀ ਤੇ ਹਰੇਕ ਡੈਲੀਗੇਟ ਨੂੰ ਜਿੰਨੀ ਜਿੰਨੀ ਕਿਸੇ ਨੇ ਮਿਹਨਤ ਕੀਤੀ ਹੈ ਜਿੰਨੀ ਜਿੰਨੀਆਂ ਕਾਪੀ ਪਰ ਇਹ ਵਿਧਾਨ ਅਨੁਸਾਰ ਉਹਨਾਂ ਦਾ ਮਾਨਸਿਕਤਾ ਦਿੱਤਾ ਗਿਆ ਔਰ ਪੂਰੇ ਡੈਮੋਕਰੈਟਿਕ ਵੇਦ ਨਾਲ ਸਾਰੇ ਵਿਧੀ ਵਿਧਾਨ ਨੂੰ ਫੋਲੋ ਕੀਤਾ ਗਿਆ ਤਾਂ ਕਿ ਕੋਈ ਪਿਕਟ ਚੂਸ ਨਾ ਹੋਵੇ ਤੇ ਹਰੇਕ ਨੂੰ ਬੰਦਾ ਮਾਨਸਿਕਤਾ ਦੇ ਉਹਦੇ ਨੱਕ ਮਿਲ ਸਕੇ ਵਾਣ ਜੀ ਦਾ ਖਾਸ